ਭਾਰਤ ਦੁਨੀਆ ਦਾ ਸਭ ਤੋਂ ਵੱਡਾ ਦੁੱਧ ਉਤਪਾਦਕ ਦੇਸ਼ ਹੈ, ਕਿਉਂਕਿ ਗਾਂ, ਮੱਝਾਂ ਜੈਸੀਆਂ ਦੁਧਾਰੂ ਪਸ਼ੂਆਂ ਦੀ ਗਿਣਤੀ ਇੱਥੇ ਸਭ ਤੋਂ ਜ਼ਿਆਦਾ ਹੈ। ਦੋ ਹਜ਼ਾਰ ਇੱਕੀ ਦੇ ਵਿੱਚ ਭਾਰਤੀ ਡੇਅਰੀ ਮਾਰਕੀਟ ਲਗਭਗ ਤੇਰਾਂ ਲੱਖ ਕਰੋੜ ਦਾ ਸੀ, ਜਿਸ ਦੇ ਦੋ ਹਜ਼ਾਰ ਸਤਾਈ ਤੱਕ ਲਗਭਗ ਇਕੱਤੀ ਲੱਖ ਕਰੋੜ ਤੱਕ ਪਹੁੰਚਣ ਦੀ ਉਮੀਦ ਹੈ। ਇਸ ਦਾ ਕਾਰਨ ਇਹ ਹੈ ਕਿ ਪਿਛਲੇ ਤਿੰਨ ਦਹਾਕਿਆਂ ਵਿੱਚ ਸ਼ਹਿਰੀਕਰਨ ਅਤੇ ਲੋਕਾਂ ਦੀ ਕਮਾਈ ਵਧਣ ਦੇ ਕਾਰਨ ਡੇਅਰੀ ਪ੍ਰੋਡਕਟਸ ਦੀ ਖਪਤ ਦੇ ਵਿੱਚ ਤੇਜ਼ੀ ਦੇ ਨਾਲ ਇਜ਼ਾਫਾ ਹੋਇਆ ਹੈ, ਲੇਕਿਨ ਦੁੱਧ ਦੀ ਵੱਧਦੀ ਮੰਗ ਦੇ ਨਾਲ ਮਿਲਾਵਟਖੋਰ ਵੀ ਬੁਰੀ ਤਰ੍ਹਾਂ ਐਕਟਿਵ ਹੋ ਚੁੱਕੇ ਹਨ। Food Safety and Drug Administration ਦੁਆਰਾ ਵੱਖ-ਵੱਖ ਸੂਬਿਆਂ ਦੇ ਵਿੱਚ ਮਿਲਾਵਟੀ ਦੁੱਧ ਨੂੰ ਰੋਕਣ ਨੂੰ ਲੈ ਕੇ ਲਗਾਤਾਰ ਛਾਪੇਮਾਰੀ ਕੀਤੀ ਜਾਂਦੀ ਹੈ। ਇਸ ਸਾਲ ਜਨਵਰੀ ਵਿੱਚ ਰਾਜਸਥਾਨ ਦੇ ਅਲਵਰ ਵਿੱਚ ਤਿੰਨ ਹਜ਼ਾਰ ਲੀਟਰ ਦੁੱਧ ਮਿਲਾਵਟੀ ਪਕੜਿਆ ਗਿਆ ਸੀ, ਜੋ ਮੁੱਖ ਰੂਪ ਤੋਂ ਰਿਫਾਈਨਡ ਤੇਲ ਦੇ ਨਾਲ ਬਣਾਇਆ ਗਿਆ ਸੀ। ਮਿਲਾਵਟ ਵਾਲਾ ਦੁੱਧ ਸਿਹਤ ਦੇ ਲਈ ਕਾਫੀ ਖਤਰਨਾਕ ਸਾਬਿਤ ਹੁੰਦਾ ਹੈ। ਅਜਿਹੇ ਵਿੱਚ ਬਹੁਤ ਜ਼ਰੂਰੀ ਹੈ ਇਹ ਜਾਣਨਾ ਕਿ ਤੁਹਾਡੇ ਘਰ ਵਿੱਚ ਜੋ ਦੁੱਧ ਆ ਰਿਹਾ ਹੈ, ਉਹ ਅਸਲੀ ਹੈ ਜਾਂ ਨਕਲੀ। ਕਈ ਵਾਰ ਸਹੀ ਜਾਣਕਾਰੀ ਨਾ ਹੋਣ ਦੀ ਵਜ੍ਹਾ ਦੇ ਨਾਲ ਸਿੰਥੈਟਿਕ ਮਿਲਾਵਟੀ ਦੁੱਧ ਅਤੇ ਪਿਓਰ ਦੁੱਧ ਦੇ ਵਿੱਚ ਅੰਤਰ ਕਰ ਪਾਉਣਾ ਸਾਡੇ ਲਈ ਮੁਸ਼ਕਿਲ ਹੋ ਜਾਂਦਾ ਹੈ। ਲੇਕਿਨ ਅੱਜ sachkahoon ਦੀ ਇਸ ਵਿਸ਼ੇਸ਼ ਰਿਪੋਰਟ ਵਿੱਚ ਤੁਹਾਨੂੰ ਦੱਸਾਂਗੇ ਕਿ ਤੁਹਾਡੇ ਘਰ ਪਿਓਰ ਦੁੱਧ ਆ ਰਿਹਾ ਹੈ ਜਾਂ ਸਿੰਥੈਟਿਕ ਦੁੱਧ ਆ ਰਿਹਾ ਹੈ, ਉਸ ਦੀ ਅਸੀਂ ਜਾਂਚ ਪੜਤਾਲ ਕਿਸ ਤਰੀਕੇ ਦੇ ਨਾਲ ਕਰ ਸਕਾਂਗੇ। ਦੁੱਧ ਇੱਕ ਸੁਪਰ ਫੂਡ ਹੈ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਉਮਰ ਦੇ ਲੋਕ ਇਸ ਦਾ ਸੇਵਨ ਕਰਦੇ ਹਨ। ਇਸ ਵਿੱਚ ਪ੍ਰੋਟੀਨ, ਕੈਲਸ਼ੀਅਮ ਦੇ ਇਲਾਵਾ ਵਿਟਾਮਿਨ ਬੀ ਬਾਰਾਂ, ਮੈਗਨੀਸ਼ੀਅਮ, ਮਿਨਰਲਸ ਅਤੇ ਫੈਟ ਜੈਸੇ ਜ਼ਰੂਰੀ ਨਿਊਟ੍ਰੀਐਂਟਸ ਪਾਏ ਜਾਂਦੇ ਹਨ। ਲੇਕਿਨ ਇਹ ਸਾਰੇ ਨਿਊਟ੍ਰੀਐਂਟਸ ਉਦੋਂ ਹੀ ਮਿਲਦੇ ਹਨ ਜਦ ਤੁਹਾਡਾ ਦੁੱਧ ਪਿਓਰ ਹੁੰਦਾ ਹੈ। ਮਿਲਾਵਟੀ ਦੁੱਧ ਵਿੱਚ ਨਾ ਕੇਵਲ ਜ਼ੀਰੋ ਨਿਊਟ੍ਰੀਐਂਟਸ ਹੁੰਦੇ ਹਨ, ਬਲਕਿ ਇਹ ਸਰੀਰ ਨੂੰ ਗੰਭੀਰ ਨੁਕਸਾਨ ਪਹੁੰਚਾ ਸਕਦੇ ਹਨ। ਮਿਲਾਵਟੀ ਦੁੱਧ ਪੀਣ ਦੇ ਨਾਲ ਉਲਟੀ, ਦਸਤ ਜੈਸੀ ਸਮੱਸਿਆਵਾਂ ਹੋ ਸਕਦੀਆਂ ਹਨ। ਅਗਰ ਕੋਈ ਲੰਬੇ ਸਮੇਂ ਤੱਕ ਮਿਲਾਵਟੀ ਦੁੱਧ ਪੀਂਦਾ ਹੈ ਤਾਂ ਉਸ ਦੀ ਕਿਡਨੀ ਅਤੇ ਲੀਵਰ ਨੂੰ ਵੀ ਭਾਰੀ ਨੁਕਸਾਨ ਪਹੁੰਚਦਾ ਹੈ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਜੋ ਦੁੱਧ ਅਸੀਂ ਆਪਣੇ ਘਰ ਵਿੱਚ ਇਸਤੇਮਾਲ ਕਰ ਰਹੇ ਹਾਂ, ਉਸ ਦਾ ਕਿਵੇਂ ਅਸੀਂ ਪਤਾ ਲਗਾ ਸਕਦੇ ਹਾਂ ਕਿ ਇਸ ਦੁੱਧ ਦੇ ਵਿੱਚ ਡਿਟਰਜੈਂਟ ਮਿਲਿਆ ਹੋਇਆ ਹੈ ਜਾਂ ਨਹੀਂ। ਦੁੱਧ ਵਿੱਚ ਡਿਟਰਜੈਂਟ ਹੈ ਜਾਂ ਨਹੀਂ, ਇਹ ਪਤਾ ਕਰਨ ਦੇ ਲਈ ਇੱਕ ਬੋਤਲ ਵਿੱਚ ਦੁੱਧ ਅਤੇ ਪਾਣੀ ਨੂੰ ਬਰਾਬਰ ਮਾਤਰਾ ਦੇ ਵਿੱਚ ਲੈ ਲਵੋ। ਇਸ ਦੇ ਬਾਅਦ ਬੋਤਲ ਨੂੰ ਚੰਗੀ ਤਰ੍ਹਾਂ ਮਿਕਸ ਕਰੋ, ਹਿਲਾਓ। ਅਗਰ ਘੋਲ ਝੱਗਦਾਰ ਹੋ ਜਾਂਦਾ ਹੈ ਜਾਂ ਫਿਰ ਗਾੜਾ ਝੱਗ ਬਣ ਜਾਂਦਾ ਹੈ ਤਾਂ ਸਮਝ ਲਓ ਕਿ ਤੁਹਾਡਾ ਦੁੱਧ ਸਿੰਥੈਟਿਕ ਦੇ ਨਾਲ ਮਿਲਿਆ ਹੋਇਆ ਹੈ। ਹੁਣ ਦੂਜੇ ਨੰਬਰ ਤੇ ਅਸੀਂ ਇਹ ਪਤਾ ਲਗਾਉਣਾ ਹੋਵੇ ਕਿ ਸਾਡੇ ਦੁੱਧ ਵਿੱਚ ਪਾਣੀ ਮਿਲਿਆ ਹੋਇਆ ਜਾਂ ਨਹੀਂ, ਇਸ ਦਾ ਪਤਾ ਲਗਾਉਣ ਦੇ ਲਈ ਦੁੱਧ ਵਿੱਚ ਪਾਣੀ ਹੈ ਜਾਂ ਨਹੀਂ ਜਾਣਨ ਦਾ ਸਭ ਤੋਂ ਆਸਾਨ ਤਰੀਕਾ ਹੈ ਕਿ ਦੁੱਧ ਦੀ ਕੁਝ ਬੂੰਦਾਂ ਨੂੰ ਕਿਸੇ ਪਲਾਸਟਿਕ ਜਾਂ ਕਿਸੇ ਹੋਰ ਵਸਤੂ ਦੇ ਪਲੇਨ ਟੁਕੜੇ ਤੇ ਪਾ ਲਵੋ। ਇਸ ਦੇ ਬਾਅਦ ਇਸ ਨੂੰ ਥੋੜਾ ਟੇਢਾ ਕਰੋ। ਅਗਰ ਦੁੱਧ ਦੀ ਬੂੰਦ ਸਫੇਦ ਲਕੀਰ ਛੱਡਦਿਆਂ ਹੋਇਆਂ ਹੌਲੀ-ਹੌਲੀ ਥੱਲੇ ਆ ਰਹੀ ਹੈ ਤਾਂ ਇਸ ਦਾ ਮਤਲਬ ਦੁੱਧ ਦੇ ਵਿੱਚ ਪਾਣੀ ਦੀ ਮਿਲਾਵਟ ਨਹੀਂ ਹੈ। ਅਗਰ ਸਫੇਦ ਨਿਸ਼ਾਨ ਨਾ ਛੱਡੇ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਦੁੱਧ ਦੇ ਵਿੱਚ ਪਾਣੀ ਦੀ ਮਿਲਾਵਟ ਕੀਤੀ ਗਈ ਹੈ।
ਅਖੀਰ ਵਿੱਚ ਬੜਾ ਅਹਿਮ ਸਵਾਲ ਆਉਂਦਾ ਹੈ ਕਿ ਡੇਅਰੀ ਦੇ ਦੁੱਧ ਖਰੀਦਦੇ ਸਮੇਂ ਕਿੰਨਾਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ। ਜਿਸ ਜਗ੍ਹਾ ਤੋਂ ਵੀ ਤੁਸੀਂ ਦੁੱਧ ਖਰੀਦ ਰਹੇ ਹੋ, ਉੱਥੇ ਇਹਨਾਂ ਗੱਲਾਂ ਦਾ ਧਿਆਨ ਸਾਨੂੰ ਜ਼ਰੂਰ ਰੱਖਣਾ ਚਾਹੀਦਾ ਹੈ। ਪਹਿਲਾ, ਦੁੱਧ ਕੱਢਣ ਵਾਲਾ ਸਾਫ਼ ਸਫਾਈ ਦਾ ਧਿਆਨ ਰੱਖ ਰਿਹਾ ਹੈ ਜਾਂ ਨਹੀਂ, ਜਿਸ ਬਰਤਨ ਵਿੱਚ ਦੁੱਧ ਨੂੰ ਰੱਖਿਆ ਗਿਆ ਉਹ ਸਾਫ਼ ਹੈ ਜਾਂ ਨਹੀਂ। ਦੂਜਾ, ਇਹ ਦੇਖੋ ਕਿ ਤੁਹਾਡੇ ਦੁੱਧ ਦੇ ਵਿੱਚ ਕੋਈ ਸਮੈਲ ਤਾਂ ਨਹੀਂ ਆ ਰਹੀ। ਤਾਜ਼ਾ ਅਤੇ ਸ਼ੁੱਧ ਦੁੱਧ ਦਾ ਰੰਗ ਸਫੇਦ ਹੁੰਦਾ ਹੈ, ਜਦਕਿ ਮਿਲਾਵਟੀ ਦੁੱਧ ਦਾ ਰੰਗ ਹਲਕਾ ਪੀਲਾ ਜਾਂ ਮਟਮੈਲਾ ਜਿਹਾ ਹੁੰਦਾ ਹੈ। ਤਾਜ਼ਾ ਦੁੱਧ ਬਹੁਤ ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ, ਪਤਲੇ ਦੁੱਧ ਵਿੱਚ ਪਾਣੀ ਮਿਲਿਆ ਹੋ ਸਕਦਾ ਹੈ। ਤਾਂ ਆਮ ਖਬਰਾਂ ਨਾਲੋਂ ਹਟ ਕੇ ਅਸੀਂ ਤੁਹਾਨੂੰ ਦੁੱਧ ਦੇ ਪ੍ਰਤੀ ਤਮਾਮ ਤਰੀਕੇ ਦੇ ਜੋ ਸੰਸ਼ੇ ਪੈਦਾ ਹੁੰਦੇ ਹੈ ਕਿ ਦੁੱਧ ਸਾਡਾ ਮਿਲਾਵਟੀ ਹੈ ਜਾਂ ਨਹੀਂ, ਦੁੱਧ ਤੇ ਅਸੀਂ ਸਪੈਸ਼ਲ ਸਟੋਰੀ ਤੁਹਾਡੇ ਤੱਕ ਸਾਂਝੀ ਕੀਤੀ ਹੈ। ਸਟੋਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਖਬਰ ਨੂੰ ਲਾਈਕ ਸ਼ੇਅਰ ਕਰੋ।